ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ। ਪੰਜਾਬ ਯੂਨੀਵਰਸਿਟੀ ਦੇ ਮਾਮਲੇ ਨੂੰ ਲੈ ਕੇ ਅੱਜ ਮੁੜ ਤੋਂ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਬੇਸ਼ੱਕ ਸਮੁੱਚੀ ਜਿਹੜੇ ਯੂਨੀਵਰਸਿਟੀ ਦੇ ਨੁਮਾਇੰਦਾ ਜਥੇਬੰਦੀਆਂ ਨੂੰ ਭਰੋਸਾ ਦਿਵਾਇਆ ਗਿਆ, ਪਰ ਸਾਰੀ ਅਥਾਰਟੀ ਤੇ ਯੂਨੀਵਰਸਿਟੀ ਦੇ ਵਿਦਿਆਰਥੀ ਯੂਨੀਅਨ ਦੇ ਵਿਚਕਾਰ ਮੀਟਿੰਗ ਬੇਸਿੱਟਾ ਰਹੀ। ਕਿਉਂ ਬੇਸਿੱਟਾ ਰਹੀ, ਕਿਹੜੀਆਂ-ਕਿਹੜੀਆਂ ਮੰਗਾਂ ਸੀ, ਇਸ ਤੇ ਗੱਲਬਾਤ ਕਰਾਂਗੇ। ਤੇ ਨਾਲ ਹੀ ਅੱਜ ਸੰਖੇਪ 'ਚ ਗੱਲ ਕਰਾਂਗੇ ਕਿ ਰੇਲਵੇ ਨੇ ਪੰਜਾਬ ਨੂੰ ਇੱਕ ਹੋਰ ਵੱਡਾ ਤੋਹਫਾ ਦਿੱਤਾ। ਇਸ ਦੀ ਜਾਣਕਾਰੀ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦਿੱਤੀ ਹੈ। ਉਹਨਾਂ ਮੀਡੀਆ ਨਾਲ ਗੱਲਬਾਤ ਕੀਤੀ ਹੈ, ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ। ਸੋ ਕਿਹੜਾ ਵੱਡਾ ਤੋਹਫਾ ਦਿੱਤਾ? ਸਿਰਫ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ ਇੱਕ ਦੂਜੀ ਨਵੀਂ ਰੇਲਵੇ ਲਾਈਨ ਜਿਹੜੀ ਪੰਜਾਬ ਨੂੰ ਦਿੱਤੀ ਹੈ। ਸੋ ਪਹਿਲਾਂ ਇੱਕ ਰਾਜਪੁਰਾ ਤੋਂ ਮੋਹਾਲੀ ਤੇ ਹੁਣ ਇੱਕ ਨਵੀਂ ਜਿਹੜੀ ਰੇਲਵੇ ਲਾਈਨ ਆ ਉਹ ਪੰਜਾਬ ਨੂੰ ਦਿੱਤੀ ਹੈ। ਸੋ ਉਸ ਤੇ ਵੀ ਸੰਖੇਪ 'ਚ ਗੱਲ ਕਰਾਂਗੇ। ਸੋ ਉਸ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਆਪਾਂ ਦੇਖਿਆ ਕਿ ਪਿਛਲੇ ਲਗਭਗ ਪੰਦਰਾਂ ਤੋਂ ਵੀਹ ਦਿਨ ਤੋਂ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਸੰਘਰਸ਼ ਕਰ ਰਹੇ ਨੇ। ਸੰਘਰਸ਼ ਇਸ ਕਰਕੇ ਕਰ ਰਹੇ ਨੇ ਕਿ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਭੰਗ ਕਰ ਦਿੱਤੀ, ਭੰਗ ਹੀ ਨਹੀਂ ਕਰ ਦਿੱਤੀ, ਖਤਮ ਕਰ ਦਿੱਤੀ ਹੈ। ਸੋ ਇਸ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ। ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਕਿ ਸੈਨੇਟ ਤੇ ਸਿੰਡੀਕੇਟ ਤੁਰੰਤ ਭੰਗ ਕਰ ਦਿੱਤੀਆਂ ਜਾ ਰਹੀਆਂ ਹਨ। ਸੋ ਇਹ ਸੈਨੇਟ ਤੇ ਸਿੰਡੀਕੇਟ, ਆਪਾਂ ਇਸ ਤੇ ਗੱਲਬਾਤ ਕਈ ਵਾਰ ਕਰ ਚੁੱਕੇ ਹਾਂ ਕਿ ਸਿੰਡੀਕੇਟ ਕੀ ਹੈ ਤੇ ਸੈਨੇਟ ਕੀ ਹੈ। ਸੋ ਇਸ ਤੋਂ ਬਾਅਦ ਇੱਕ ਵੱਡਾ ਪੂਰੇ ਪੰਜਾਬ ਦੇ, ਖਾਸ ਕਰਕੇ ਜੇ ਆਪਾਂ ਕਹੀਏ ਤਾਂ ਚਾਹੇ ਉਹਦੇ ਵਿੱਚ ਕਿਸਾਨ ਜਥੇਬੰਦੀਆਂ ਸੀ, ਚਾਹੇ ਹੋਰ ਐਸੋਸੀਏਸ਼ਨਾਂ ਸੀ ਤੇ ਹੋਰ ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਇੱਕ ਵੱਡਾ ਇਕੱਠ ਦਸ ਨਵੰਬਰ ਨੂੰ ਚੰਡੀਗੜ੍ਹ ਪਹੁੰਚਿਆ। ਸੋ ਬੇਸ਼ੱਕ ਚੰਡੀਗੜ੍ਹ ਪੁਲਿਸ ਤੇ ਹੋਰ ਹਰਿਆਣਾ ਪੁਲਿਸ, ਪੰਜਾਬ ਪੁਲਿਸ ਦੇ ਵਿੱਚ ਜਿਹੜੀਆਂ ਵੱਡੀਆਂ ਰੋਕਾਂ ਤੋੜਦਾ ਹੋਇਆ ਜਿਹੜਾ ਵੱਡਾ ਇਕੱਠ ਉੱਥੇ ਕੀਤਾ ਗਿਆ। ਸੋ ਉਸ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਇਸ ਨੂੰ ਰੱਦ ਕਰ ਦਿੱਤਾ ਗਿਆ, ਪਰ ਅਜੇ ਵੀ ਧਰਨਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਾਰੀ ਹੈ। ਧਰਨਾਕਾਰੀਆਂ ਦੀ ਮੰਗ ਹੈ ਕਿ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਦੀ ਤਰੀਕ ਅਨਾਉਂਸ ਨਹੀਂ ਕੀਤੀ ਜਾਂਦੀ, ਉਦੋਂ ਤੱਕ ਸਾਡਾ ਧਰਨਾ, ਸਾਡਾ ਵਿਰੋਧ ਜਾਰੀ ਰਹੇਗਾ। ਸੋ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਜਿਹੜੇ ਵਿਦਿਆਰਥੀ ਜਥੇਬੰਦੀਆਂ ਦੇ ਆਗੂ ਸ਼ਾਮਲ ਹੋਏ, ਸਾਰੀ ਅਥਾਰਟੀ, ਚਾਹੇ ਵਾਈਸ ਚਾਂਸਲਰ ਹੈ, ਚਾਹੇ ਰਜਿਸਟਰਾਰ ਹੈ, ਚਾਹੇ ਉਹਦੇ ਵਿੱਚ ਡੀਐਸਡਬਲਿਊ ਹੈ, ਚਾਹੇ ਹੋਰ ਕਈ ਪ੍ਰੋਫੈਸਰ ਸਾਹਿਬਾਨ ਨੇ, ਸਾਰੇ ਉਹਦੇ ਵਿੱਚ ਸ਼ਾਮਲ ਹੋਏ। ਵਿਚਾਰ ਵਟਾਂਦਰਾ ਹੋਇਆ। ਲੰਬਾ ਸਮਾਂ ਚੱਲੀ ਮੀਟਿੰਗ ਆਖਰ ਬੇਸਿੱਟਾ ਰਹੀ। ਯੂਨੀਵਰਸਿਟੀ ਪ੍ਰਸ਼ਾਸਨ ਚਾਹੁੰਦਾ ਕਿ ਕਿਉਂ ਨਾ ਵਿਦਿਆਰਥੀਆਂ ਨੂੰ ਇਸ ਭੁਲੇਖੇ 'ਚ ਰੱਖਿਆ ਜਾਵੇ ਜਾਂ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਜਾਵੇ ਕਿ ਤੁਹਾਡੇ ਮੰਗਾਂ ਤੇ ਵਿਚਾਰ ਕੀਤਾ ਜਾ ਰਿਹਾ, ਪਰ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੀਆਂ ਇਹ ਮੰਗਾਂ ਸਾਰੀਆਂ ਬੇਸ਼ੱਕ ਵਿਦਿਆਰਥੀ ਨਾਲ ਸਹਿਮਤ ਹੋਏ, ਪਰ ਉਹਨਾਂ ਨੇ ਇਸ ਤੋਂ ਇਨਕਾਰ ਹੀ ਕਰ ਦਿੱਤਾ ਕਿ ਅਸੀਂ ਉਨੀ ਦੇਰ ਆਪਣਾ ਧਰਨਾ ਨਹੀਂ ਚੱਕਣਾ ਜਿੰਨੀ ਦੇਰ ਸੈਨੇਟ ਦੀਆਂ ਚੋਣਾਂ ਦੀ ਤਰੀਕ ਨਹੀਂ ਆ ਜਾਂਦੀ। ਸੋ ਉਸ ਦੇ ਵਿੱਚ ਵਾਈਸ ਚਾਂਸਲਰ ਤੇ ਰਜਿਸਟਰਾਰ ਨੇ ਵਿਦਿਆਰਥੀਆਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਕਿ ਤੁਹਾਡਾ ਸ਼ਡਿਊਲ ਜਿਹੜਾ ਚੋਣਾਂ ਦਾ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਭੇਜਿਆ ਹੋਇਆ। ਕਿਉਂ? ਕਿਉਂਕਿ ਜਿੰਨੀਆਂ ਖੇਤਰੀ ਯੂਨੀਵਰਸਿਟੀਆਂ ਨੇ, ਖੇਤਰੀ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਹੈ ਉਹ ਉੱਥੋਂ ਦੇ ਗਵਰਨਰ ਹੁੰਦੇ ਆ, ਤੇ ਜਿਹੜੀਆਂ ਇਹ ਪੰਜਾਬ ਯੂਨੀਵਰਸਿਟੀਆਂ ਜਾਂ ਜਿਹੜੀਆਂ ਹੋਰ ਕਈ ਯੂਨੀਵਰਸਿਟੀਆਂ, ਉਹਨਾਂ ਦੇ ਜਿਹੜੇ ਚਾਂਸਲਰ ਹੈ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਨੇ। ਤੇ ਇਸ ਕਰਕੇ ਉਹਨਾਂ ਨੂੰ ਸ਼ਡਿਊਲ ਭੇਜਿਆ ਤੇ ਸ਼ਡਿਊਲ ਜਦੋਂ ਆ ਜਾਏਗਾ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। ਪਰ ਯੂਨੀਵਰਸਿਟੀ ਦੀਆਂ ਵਿਦਿਆਰਥੀ ਜਥੇਬੰਦੀਆਂ ਦੇ ਆਗੂ ਇਸ ਤੇ ਸਹਿਮਤ ਨਹੀਂ ਹੋਏ। ਉਹਨਾਂ ਨੇ ਦੋ ਟੁਕ ਕਿਹਾ ਕਿ ਇਹ ਕੋਈ ਇਸ ਦਾ ਰਸਤਾ ਨਹੀਂ ਹੈ, ਜਿੰਨੀ ਦੇਰ ਤੁਸੀਂ ਚੋਣਾਂ ਦੀ ਤਰੀਕ ਐਲਾਨ ਨਹੀਂ ਕਰੋਗੇ ਅਸੀਂ ਕਿਸੇ ਹਾਲਤ ਵਿੱਚ ਵੀ ਆਪਣਾ ਧਰਨਾ ਨਹੀਂ ਚੁੱਕਾਂਗੇ। ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਤੇ ਗੱਲਬਾਤ ਹੋਈ ਹੈ, ਸੋ ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ, ਸਾਰੀ ਜਾਣਕਾਰੀ ਦਿੱਤੀ ਹੈ ਵਿਦਿਆਰਥੀ ਜਥੇਬੰਦੀ ਦੇ ਆਗੂਆਂ ਨੇ। ਉਹਨਾਂ ਨੇ ਕੀ ਕਿਹਾ ਉਸ ਤੇ ਇੱਕ ਨਜ਼ਰ ਮਾਰਦੇ ਹਾਂ।
ਦੋਸਤੋ, ਅੱਜ ਸਾਡੀ ਵਾਈਸ ਚਾਂਸਲਰ ਨਾਲ ਮੀਟਿੰਗ ਹੋਈ ਸੀਗੀ, ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਜਿਹੜੀਆਂ ਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਾਮਲ ਨੇ। ਤਾਂ ਉਹਨਾਂ ਮੀਟਿੰਗ ਉਹ ਮੀਟਿੰਗ ਦੇ ਵਿੱਚ ਅਸੀਂ ਚਾਰ ਪੰਜ ਡਿਮਾਂਡਸ ਰੱਖੀਆਂ ਸੀਗੀਆਂ। ਉਹਦੇ ਵਿੱਚ ਪਹਿਲੀ ਡਿਮਾਂਡ ਸੀਗੀ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਬਹਾਲ ਹੋਈ ਆ ਇਕਾਨਵੇਂ ਮੈਂਬਰੀ, ਉਹਦਾ ਜਿਹੜਾ ਸ਼ਡਿਊਲ ਆ ਉਹ ਜਲਦੀ ਜਾਰੀ ਕੀਤਾ ਜਾਵੇ ਤੇ ਸਾਡਾ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰੋਪਰ ਪਲਾਨ ਨਹੀਂ ਆਂਦਾ ਕਿ ਸ਼ਡਿਊਲ ਇਸ ਡੇਟ ਨੂੰ ਜਿਹੜੀ ਹੈਗੀ ਆ ਇਲੈਕਸ਼ਨ ਦਾ ਸ਼ਡਿਊਲ ਜਾਰੀ ਹੋ ਜਾਏਗਾ। ਤਾਂ ਉਹ ਸਾਡੀ ਪਹਿਲੀ ਡਿਮਾਂਡ ਆ। ਉਹ ਕਹਿ ਰਹੇ ਆ ਕਿ ਇੱਕ ਦੋ ਦਿਨ ਦੇ ਵਿੱਚ ਜਾਰੀ ਹੋ ਜਾਏਗਾ, ਤਾਂ ਅਸੀਂ ਕਿਹਾ ਜਦੋਂ ਤੱਕ ਨਹੀਂ ਆਉਂਦਾ ਰਹੇਗਾ। ਇਸ ਤੋਂ ਇਲਾਵਾ ਸਾਡੀਆਂ ਚਾਰ ਪੰਜ ਡਿਮਾਂਡਸ ਹੋਰ ਸੀਗੀਆਂ। ਉਹਦੇ ਵਿੱਚ ਪਹਿਲੀ ਡਿਮਾਂਡ ਇਹ ਸੀ ਕਿ ਜਿੰਨਾ ਵੀ ਸੈਨੇਟ ਨੇ ਹੁਣ ਤੱਕ ਡਿਸੀਜਨ ਲਏ ਨੇ, ਵਾਈਸ ਚਾਂਸਲਰ ਨੇ ਸੈਨੇਟ ਦੀ ਗੈਰ ਹਾਜ਼ਰੀ ਜਿੰਨੇ ਵੀ ਡਿਸੀਜਨ ਲਏ ਨੇ, ਉਹ ਸਾਰੇ ਰਿਵਿਊ ਕੀਤੇ ਜਾਣਗੇ। ਐਜ਼ ਅ ਪ੍ਰੋਸੈਸ ਵੀ ਇਹਨਾਂ ਦਾ ਇਹੀ ਹੈ ਕਿ ਰਿਵਿਊ ਕੀਤੇ ਹੀ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇਹ ਡਿਮਾਂਡ ਰੱਖੀ ਹੈ ਕਿ ਜਦੋਂ ਤੱਕ ਸੈਨੇਟ ਚੁਣੀ ਨਹੀਂ ਜਾਂਦੀ, ਉਦੋਂ ਤੱਕ ਵਾਈਸ ਚਾਂਸਲਰ ਕੋਈ ਵੀ ਰੂਟੀਨ ਫੈਸਲੇ ਤੋਂ ਇਲਾਵਾ ਕੋਈ ਵੀ ਮੇਜਰ ਜਿਹੜੇ ਡਿਸੀਜਨ ਨੇ ਉਹ ਨਹੀਂ ਲਏ ਜਾਣਗੇ। ਇਹ ਸਾਡੀ ਫਸਟ ਸੈਕਿੰਡ ਡਿਮਾਂਡ ਹੈਗੀ ਆ। ਦੂਜੀ ਡਿਮਾਂਡ ਸਾਡੀ, ਤੀਜੀ ਡਿਮਾਂਡ ਸਾਡੀ ਜਿਹੜੀ ਹੈਗੀ ਆ, ਉਹ ਇਹ ਆ ਕਿ ਜਿੰਨੇ ਵੀ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਨੇਟ ਨੂੰ ਲੈ ਕੇ ਜਿਹੜੀਆਂ ਐਫ ਆਈ ਆਰਸ ਬਾਰਾਂ ਵਿਦਿਆਰਥੀਆਂ ਦੇ ਉੱਪਰ ਕੀਤੀਆਂ ਨੇ, ਜਥੇਬੰਦੀਆਂ ਦੇ ਉੱਪਰ, ਉਹ ਯੂਨੀਵਰਸਿਟੀ ਫਾਰਮਲੀ ਕੋਰਟ ਦੇ ਵਿੱਚ ਇਹ ਫਾਈਲ ਕਰੇ ਕਿ ਅਸੀਂ ਇਹਨੂੰ ਵਾਪਸ ਲੈਣਾ ਚਾਹੁੰਦੇ ਹਾਂ, ਉਹਨੂੰ ਕੁਐਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਇਸ ਤੋਂ ਇਲਾਵਾ ਯੂਨੀਵਰਸਿਟੀ ਨੇ ਪ੍ਰੋਟੈਸਟ ਨੂੰ ਰੋਕਣ ਲਈ ਵਿਦਿਆਰਥੀ ਜਥੇਬੰਦੀਆਂ ਦੇ ਉੱਪਰ ਕੋਰਟ ਕੇਸ ਕੀਤਾ, ਇਹ ਵੀ ਵਾਈਸ ਚਾਂਸਲਰ ਨੇ ਭਰੋਸਾ ਦਿੱਤਾ ਕਿ ਅਸੀਂ ਲਿਖਤ ਦੇ ਵਿੱਚ ਇਹਨੂੰ ਵਿਡਰਾਅ ਕਰਾਂਗੇ। ਇਸ ਤੋਂ ਇਲਾਵਾ ਵਾਈਸ ਚਾਂਸਲਰ ਨੇ ਇੱਕ ਕਮੇਟੀ ਬਣਾਈ ਹੈ ਕਿ ਕਿਹੜਾ ਸਪੀਕਰ ਇੱਥੇ ਬੋਲੇਗਾ, ਕਿਹੜਾ ਨਹੀਂ ਬੋਲੇਗਾ। ਮਤਲਬ ਇੱਥੇ ਆਰਐਸਐਸ ਦੇ ਸਾਰੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਬੁਲਾਰੇ ਬੋਲਦੇ ਨੇ, ਲੇਕਿਨ ਜਦੋਂ ਕੋਈ ਉਹਨਾਂ ਦੀ ਵਿਚਾਰਧਾਰਾ ਤੋਂ ਉਲਟ ਜਾਂ ਜਿਹੜਾ ਕੋਈ ਲੈਫਟ ਦਾ ਜਾਂ ਸਿੱਖ ਜਥੇਬੰਦੀਆਂ ਦਾ ਜਾਂ ਕੋਈ ਹੋਰ ਪ੍ਰੋਗਰੈਸਿਵ ਡੈਮੋਕ੍ਰੈਟਿਕ ਫੋਰਸ ਆਪਣਾ ਸੈਮੀਨਾਰ ਕਰਦੀ ਆ, ਤਾਂ ਉਹਨਾਂ ਦੇ ਉੱਪਰ ਉਹਨਾਂ ਦੇ ਪ੍ਰੋਗਰਾਮ ਰੱਦ ਕਰ ਦਿੱਤੇ ਜਾਂਦੇ ਨੇ। ਪਿਛਲੇ ਟਾਈਮ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਦ ਵੀ ਕੀਤਾ ਗਿਆ। ਤਾਂ ਉਹਦੇ ਲਈ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਹੈ ਕਿ ਸਕਰੀਨਿੰਗ ਕਰਨੀ ਆ। ਸਾਡੀ ਡਿਮਾਂਡ ਸੀ ਕਿ ਜਿਹੜੀ ਵੈਟਿੰਗ ਕਮੇਟੀ ਬਣਾਈ ਆ ਕਿ ਉਹ ਰੱਦ ਕੀਤੀ ਜਾਵੇ। ਉਹ ਡਿਮਾਂਡ ਵੀ ਇਹਨਾਂ ਨੇ ਐਕਸੈਪਟ ਕੀਤੀ ਹੈ ਕਿ ਅਸੀਂ ਉਹਨੂੰ ਰੱਦ ਕਰਾਂਗੇ। ਮਤਲਬ ਹੁਣ ਕੋਈ ਵੀ ਕਿਸੇ ਦਾ ਵੀ ਜਿਹੜਾ ਸੈਮੀਨਾਰ ਆ, ਅਕੈਡਮਿਕ ਪ੍ਰੋਗਰਾਮ ਆ, ਉਹਦੇ ਸਪੀਕਰ ਦੀ ਸਕਰੀਨਿੰਗ ਨਹੀਂ ਕੀਤੀ ਜਾਏਗੀ, ਉਹਦੇ ਉੱਪਰ ਕੋਈ ਰੋਕ ਨਹੀਂ ਕੀਤੀ ਜਾਏਗੀ। ਹਾਂ, ਜਿੰਨੇ ਵੀ ਸਿਵਲ ਫਾਈਲ ਸੂਟ ਕੀਤੇ ਨੇ ਧਰਨੇ ਨੂੰ ਰੋਕਣ ਦੇ ਲਈ, ਵਿਦਿਆਰਥੀ ਜਥੇਬੰਦੀਆਂ ਨੂੰ ਰੋਕਣ ਦੇ ਲਈ, ਉਹ ਸਾਰੇ ਮਤਲਬ ਵਿਡਰਾਅ ਕੀਤੇ ਜਾਣਗੇ। ਇਸ ਤੋਂ ਇਲਾਵਾ ਅਸੀਂ ਇਹ ਗੱਲ ਕੀਤੀ ਆ ਕਿ ਜਿੰਨੀ ਰਿਕਰੂਟਮੈਂਟ ਜਿਹੜੀ ਪਾਲਿਸੀ ਫਾਲੋ ਕੀਤੀ ਜਾ ਰਹੀ ਆ, ਰਿਕਰੂਟਮੈਂਟ ਕੀਤੀ ਜਾ ਰਹੀ ਆ, ਉਹ ਜਦੋਂ ਤੱਕ ਸੈਨੇਟ ਨਹੀਂ ਹੁੰਦੀ ਉਹਨੂੰ ਰੋਕਿਆ ਜਾਵੇ, ਤੇ ਇਸ ਤੋਂ ਇਲਾਵਾ ਉਹਦੇ ਵਿੱਚ ਜਿਹੜੀ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਆ ਉਹਨੂੰ ਫਾਲੋ ਕੀਤਾ ਜਾਵੇ। ਇਸ ਤੋਂ ਇਲਾਵਾ ਇੱਕ ਜਿਹੜੀ ਇਹਨਾਂ ਨੇ ਸਟੂਡੈਂਟ ਕੌਂਸਲ ਹੈ, ਉਹਦਾ ਇੱਕ ਕਨਸਟੀਟਿਊਸ਼ਨ ਤੇ ਐਸਓਪੀ ਬਣਾਈ ਆ, ਉਹ ਬਿਨਾਂ ਸਟੂਡੈਂਟ ਦੀ ਤੇ ਸਟੂਡੈਂਟ ਜਥੇ ਇਨਵੋਲਵਮੈਂਟ ਤੋਂ ਬਗੈਰ ਉਹ ਚੀਜ਼ਾਂ ਬਣਾਈਆਂ ਗਈਆਂ ਨੇ, ਤੇ ਸਾਡੀ ਇਹ ਰਿਕੁਐਸਟ ਸੀ ਕਿ ਉਹਨੂੰ ਰੱਦ ਕੀਤਾ ਜਾਵੇ, ਤੇ ਰੱਦ ਕਰਕੇ ਅਗਰ ਕੋਈ ਵੀ ਇਸ ਤਰੀਕੇ ਦਾ ਕਨਸਟੀਟਿਊਸ਼ਨ ਜਾਂ ਇਸ ਤਰੀਕੇ ਦੀ ਕੋਈ ਵੀ ਚੀਜ਼ ਬਣਾਉਣੀ ਆ, ਉਹ ਸਟੂਡੈਂਟ ਨੂੰ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ, ਉਸ ਕਮੇਟੀ ਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ। ਤਾਂ ਇਹ ਬੇਸਿਕ ਸਾਰੀਆਂ ਸਾਰੀਆਂ ਜਿੰਨੀਆਂ ਵੀ ਡਿਮਾਂਡ ਸੀ, ਇਹਦੇ ਉੱਪਰ ਵਾਈਸ ਚਾਂਸਲਰ ਤੇ ਜਿਹੜਾ ਪ੍ਰੋਫੈਸਰ ਦਾ ਡੈਲੀਗੇਸ਼ਨ ਸਾਨੂੰ ਕੱਲ੍ਹ ਮਿਲਿਆ ਸੀ, ਉਹ ਵੀ ਉੱਥੇ ਬੈਠਾ ਸੀ, ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਹ ਸਾਰਾ ਜਿਹੜਾ ਸਾਡੀਆਂ ਡਿਮਾਂਡਸ ਨੇ ਇਹਨਾਂ ਨੂੰ ਮੰਨ ਲਿਆ ਜਾਏਗਾ। ਤੇ ਜਦੋਂ ਸਾਡੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਬਿਲਕੁਲ ਪੋਜੀਸ਼ਨ ਕਲੀਅਰ ਆ ਕਿ ਇਹ ਮੋਰਚਾ ਉਦੋਂ ਤੱਕ ਜਲਦੀ ਜਾਰੀ ਰਹੇਗਾ ਜਦੋਂ ਤੱਕ ਰਿਟਨ ਦੇ ਵਿੱਚ ਸਾਡੇ ਕੋਲ ਕੋਈ ਸ਼ਡਿਊਲ ਨਹੀਂ ਜਾਰੀ ਹੋ ਜਾਂਦਾ ਜਾਂ ਰਿਟਨ ਦੇ ਵਿੱਚ ਸਾਨੂੰ ਇਹ ਭਰੋਸਾ ਨਹੀਂ ਦਿੱਤਾ ਜਾਂਦਾ ਜਿੰਨੀਆਂ ਵੀ ਸਾਡੀਆਂ ਡਿਮਾਂਡਸ ਨੇ ਉਹ ਵਾਪਸ ਜਿਹੜੇ ਉਹ ਮੰਨੀਆਂ ਨਹੀਂ ਜਾਂਦੀਆਂ।
ਸੋ ਬਿਲਕੁਲ ਉਹਨਾਂ ਨੇ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਕਹੀਆਂ, ਇੱਕ ਤਾਂ ਇਹ ਕਿ ਡਿਮਾਂਡ ਕਰਨ ਜਿਹੜੀਆਂ ਵਿਦਿਆਰਥੀਆਂ ਦੀਆਂ ਡਿਮਾਂਡਾਂ ਨੇ ਉਹ ਪੂਰੀਆਂ ਕਰਨ ਦੇ ਲਈ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਕਾਫੀ ਪ੍ਰੋਫੈਸਰ ਸ਼ਾਮਲ ਨੇ। ਵਿਦਿਆਰਥੀਆਂ ਨੇ ਮੰਗ ਕੀਤੀ ਹੈ ਕਿ ਇਹਦੇ ਵਿੱਚ ਵਿਦਿਆਰਥੀ ਆਗੂ ਵੀ ਸ਼ਾਮਲ ਹੋਣੇ ਚਾਹੀਦੇ ਆ, ਜਿਸ ਤੇ ਸਹਿਮਤੀ ਬਣੀ ਹੈ। ਵਿਦਿਆਰਥੀਆਂ ਤੇ ਪਰਚੇ ਹੋਏ ਆ, ਉਹ ਵਾਪਸ ਹੋਣ ਤੇ ਸਹਿਮਤੀ ਬਣੀ ਆ। ਸੋ ਜਿਹੜੀਆਂ ਰੋਕਾਂ ਲਾਉਂਦਿਆਂ ਜਾਂ ਜਿਹੜੀਆਂ ਹੋਰ ਵੀ ਕਈ ਆਰਡਰ ਪਾਸ ਕੀਤੇ ਗਏ ਯੂਨੀਵਰਸਿਟੀ ਦੇ ਪ੍ਰਸ਼ਾਸਨ ਵੱਲੋਂ, ਉਹਨਾਂ ਨੂੰ ਰੱਦ ਕਰਨ ਤੇ ਵੀ ਸਹਿਮਤੀ ਬਣੀ ਹੈ ਕਿ ਰੱਦ ਕੀਤੇ ਜਾਣਗੇ। ਸੋ ਇਸੇ ਤਰ੍ਹਾਂ ਵਿਦਿਆਰਥੀ ਆਗੂਆਂ ਨੇ ਦੋ ਟੁੱਕ ਕਹਿ ਦਿੱਤਾ ਕਿ ਉਨੀ ਦੇਰ ਐਡਮਿਨ ਬਲਾਕ ਨਹੀਂ ਖੁੱਲਣ ਦਿਆਂਗੇ, ਯੂਨੀਵਰਸਿਟੀ ਦੇ ਪੇਪਰ ਨਹੀਂ ਖੁੱਲਣ ਦਿਆਂਗੇ, ਪੇਪਰ ਨਹੀਂ ਹੋਣ ਦਿਆਂਗੇ ਜਿੰਨੀ ਦੇਰ ਸਾਡੀਆਂ ਮੰਗਾਂ ਪੂਰਨ ਤੌਰ ਤੇ। ਸਭ ਤੋਂ ਵੱਡੀ ਮੰਗ ਸੈਨੇਟ ਦੀਆਂ ਚੋਣਾਂ ਦੀ। ਕਿਉਂ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਕੇਂਦਰ ਸਰਕਾਰ ਕਈ ਵਾਰ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੈ, ਜਥੇਬੰਦੀਆਂ ਨਾਲ ਗੱਲਬਾਤ ਕਰਦੀ ਹੈ, ਉਹਨਾਂ ਨੂੰ ਭਰੋਸਾ ਦਿੰਦੀ ਹੈ, ਪਰ ਬਾਅਦ ਵਿੱਚ ਇਹ ਭਰੋਸਾ ਤੋੜ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਸੋ ਇਸ ਕਰਕੇ ਅੱਜ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਉੱਥੇ ਪਹੁੰਚੇ। ਕਿਸਾਨ ਜਥੇਬੰਦੀਆਂ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਉਹ ਵੀ ਪਹੁੰਚੇ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕੀ ਕਿਹਾ, ਉਸ ਤੇ ਵੀ ਨਜ਼ਰ ਮਾਰਦੇ ਹਾਂ।
ਜਿੱਤ ਹੈਗੀ ਹੈ, ਵੇਸੜੇ ਨਾ ਹੋ, ਨੀਅਤ ਨਹੀਂ ਬਦਲੀ।
ਮਾੜੀ ਨੀਤ ਹੈ ਉਹਦੀ, ਅੱਖ ਹੈ ਯੂਨੀਵਰਸਿਟੀ ਤੇ, ਪੰਜਾਬ ਯੂਨੀਵਰਸਿਟੀ ਤੇ ਅੱਖ ਹੈ ਜਿਹੜੀ ਵਿਦਿਅਕ ਅਦਾਰੇ, ਸਰਕਾਰੀ ਅਦਾਰੇ ਵਰਤਦੇ ਨੇ ਉਹਨਾਂ ਤੇ ਅੱਖ ਹੈ, ਟੋਟਲ ਪਬਲਿਕ ਸੈਕਟਰ ਤੇ ਇਹਦੀ ਅੱਖ ਹੈ। ਇਸ ਕਰਕੇ ਇਹਦੇ ਵਾਸਤੇ ਚੁਕੰਨੇ ਰਹਿਣ ਦੀ ਬਹੁਤ ਲੋੜ ਹੈ, ਇਕਜੁੱਟਤਾ ਦੀ ਬਹੁਤ ਲੋੜ ਹੈ। ਅਸੀਂ ਜਿੰਨੇ ਇੱਥੇ ਬੈਠੇ ਹਾਂ, ਸਾਡੇ ਵੱਖਰੇ ਵੱਖਰੇ ਵਿਚਾਰ ਹੋ ਸਕਦੇ, ਪਰ ਸਾਡਾ ਦੁਸ਼ਮਣ ਸਾਂਝਾ ਹੈ। ਦੁਸ਼ਮਣ ਸਾਡਾ ਸਾਮਰਾਜੀ ਪ੍ਰਬੰਧ ਹੈ, ਸਰਮਾਏਦਾਰੀ ਪ੍ਰਬੰਧ ਹੈ, ਕਾਰਪੋਰੇਟ ਪ੍ਰਬੰਧ ਸਾਡਾ ਦੁਸ਼ਮਣ ਹੈ। ਉਹ ਸਾਨੂੰ ਸਾਰਿਆਂ ਨੂੰ ਲਪੇਟਦਾ ਹੈ। ਤੇ ਇਹ ਪੰਜਾਬ ਦਾ ਇੱਕ ਮਤਲਬ ਸਮਝੀਏ ਵੀ ਪੰਜਾਬ ਦੀ ਖੁਸ਼ਕਿਸਮਤੀ ਆ ਕਿ ਇੱਥੇ ਐਜੂਕੇਟਡ ਲੋਕ ਨੇ ਜਿਹੜੇ, ਉਹਨਾਂ ਦੀ ਗਿਣਤੀ ਜ਼ਿਆਦਾ ਤੇ ਉਹ ਸਾਰੇ ਵਖਰੇਵਿਆਂ ਨੂੰ ਭੁੱਲ ਕੇ ਇਕੱਠੇ ਵੀ ਹੁੰਦੇ, ਜਿਹਦੇ ਕਾਰਨਾਂ ਕਰਕੇ ਤੁਸੀਂ ਉਦਾਹਰਨ ਦਿੱਤੀ ਹੈ ਪੰਜਾਬ ਦੇ ਲੋਕਾਂ ਨੇ ਕਿ ਕੇਂਦਰ ਨੂੰ ਆਪਣੇ ਫੈਸਲੇ ਤੋਂ ਬੜੀ ਪਿੱਛਾਂ ਪੈਰ ਕਰਨਾ ਪਿਆ। ਨੀਅਤ ਨਹੀਂ ਹੈ ਜੇ ਉਹਨਾਂ ਦੀ ਬਦਲੀ। ਕੇਂਦਰ ਕਰਨਾ ਕੀ ਚਾਹੁੰਦਾ, ਇਹ ਉਹਦਾ ਕਦਮ ਕੀ ਹੈ? ਉਹ ਵਿੱਦਿਆ ਦਾ ਭਗਵਾਕਰਨ ਕਰਨਾ ਚਾਹੁੰਦਾ, ਇਹਦਾ ਫਿਰਕੂਕਰਨ ਕਰਨਾ ਚਾਹੁੰਦਾ, ਇਹਦਾ ਕਾਰਪੋਰੇਟੀਕਰਨ ਕਰਨਾ ਚਾਹੁੰਦਾ, ਉਹ ਦੁਕਾਨਾਂ ਬਣਾਉਣਾ ਚਾਹੁੰਦਾ ਕਿ ਇਹ ਵਿੱਦਿਆ ਦੁਕਾਨਾਂ ਹੋਣ, ਜਿਹਦੇ ਕੋਲੇ ਪੈਸਾ ਹੈ ਉਹ ਖਰੀਦ ਲਵੇ, ਜਿਹਦੇ ਕੋਲੇ ਪੈਸਾ ਨਹੀਂ ਉਹ ਨਾ ਖਰੀਦੇ। ਤੁਸੀਂ ਸਟੇਟਮੈਂਟ ਪੜ੍ਹੀ ਹੋਣੀ ਹੈ, ਸੰਸਾਰ ਬੈਂਕ ਦੀ ਸਟੇਟਮੈਂਟ ਪੜ੍ਹੀ ਕਿ ਪਾਣੀ ਕੋਈ ਫ੍ਰੀ ਦੇਣ ਵਾਲੀ ਵਸਤੂ ਨਹੀਂ ਹੈ, ਇਹ ਕੁਦਰਤੀ ਨਹੀਂ, ਇਹਨੂੰ ਕੋਈ ਫ੍ਰੀ ਨਹੀਂ ਦੇ ਸਕਦਾ, ਵੇਚਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਇਹ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਜਦੋਂ ਲੋਕਾਂ ਦੇ ਸਮਝ ਆ ਗਈ ਵੀ ਦੇਸ਼ ਦਾ ਭਵਿੱਖ ਬੱਚੇ ਨੇ ਤੇ ਬੱਚਿਆਂ ਦਾ ਭਵਿੱਖ ਐਜੂਕੇਸ਼ਨ ਹੈ, ਇਹ ਜਿੰਨਾ ਚਿਰ ਤੱਕ ਇਹਨੂੰ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਤਾਂ ਇਹ ਚੰਗਾ ਕੈਰੀਅਰ ਬਣਾਉਣ ਦੇ ਯੋਗ ਨਹੀਂ ਹੋ ਸਕਦੇ। ਤਾਂ ਇਹਦਾ ਮਤਲਬ ਵਿੱਦਿਆ ਸਸਤੀ ਇੰਨੀ ਹੋਵੇ ਕਿ ਹਰ ਬੰਦੇ ਦੀ ਪਹੁੰਚ ਦੇ ਵਿੱਚ ਹੋਵੇ, ਗਰੀਬਾਂ ਤੇ ਅਮੀਰਾਂ ਦੇ ਬੱਚੇ ਇੱਕੋ ਮੇਜ਼ ਤੇ ਬਹਿ ਕੇ, ਇੱਕੋ ਡੈਸਕ ਤੇ ਬਹਿ ਕੇ, ਇੱਕੋ ਸਕੂਲ ਤੇ ਬਹਿ ਕੇ, ਇੱਕੋ ਜਿਹੀ ਕੋਚਿੰਗ, ਇੱਕੋ ਜਿਹੀ ਕਾਉਂਸਲਿੰਗ ਉਹਨਾਂ ਨੂੰ ਮਿਲੇ, ਇੱਕੋ ਜਿਹੇ ਪੇਪਰ, ਇੱਕੋ ਜਿਹੇ ਸਿਲੇਬਸ ਹੋਵੇ। ਇਹ ਜਿਹੜਾ ਸਾਰਾ ਕੁਝ ਸੀ, ਇਹ ਉਦੋਂ ਤੱਕ ਸੀ ਜਦੋਂ ਤੱਕ ਵਿੱਦਿਆ ਦੇ ਅਦਾਰੇ ਸਰਕਾਰੀ ਸੀ, ਪ੍ਰਾਈਵੇਟਾਂ ਦੀ ਕੋਈ ਹੋਂਦ ਨਹੀਂ ਸੀ। ਉਦੋਂ ਗਰੀਬਾਂ ਤੇ ਅਮੀਰਾਂ ਦੇ ਬੱਚੇ ਉਸ ਪੈਸਿਆਂ ਦਾ ਮੁਕਾਬਲਾ ਨਹੀਂ ਸੀ ਹੁੰਦਾ।
ਆ ਸਿਰਾਂ ਦੇ ਮੁਕਾਬਲੇ ਹੁੰਦੇ ਸੀ। ਜਦੋਂ ਸਿਰਾਂ ਦੇ ਮੁਕਾਬਲੇ ਹੁੰਦੇ ਸੀ, ਕੋਚਿੰਗ ਬਰਾਬਰ ਦੀ ਮਿਲਦੀ, ਕਾਉਂਸਲਿੰਗ ਬਰਾਬਰ ਦੀ ਹੁੰਦੀ ਸੀ, ਤਾਂ ਜਿਹੜੇ ਗਰੀਬਾਂ ਦੇ ਬੱਚੇ ਸੀ ਉਹ ਜਾ ਕੇ ਵੱਡੀਆਂ ਪੋਸਟਾਂ ਤੇ, ਵੱਡੇ ਅਹੁਦਿਆਂ ਤੇ ਬੈਠੇ ਹੋ, ਜੱਜ ਵੀ ਬਣੇ ਆ, ਪ੍ਰਿੰਸੀਪਲ ਵੀ, ਵਾਈਸ ਚਾਂਸਲਰ ਵੀ ਬਣਿਆ, ਡਾਕਟਰ ਵੀ ਬਣਿਆ, ਵਕੀਲ ਵੀ ਬਣਿਆ, ਵੱਡੇ ਪੋਲੀਟੀਕਲ ਪਾਲਿਸੀ ਮੇਕਰ ਵੀ ਬਣੇ, ਸਾਇੰਸਦਾਨ ਵੀ ਬਣੇ। ਇਹ ਗੱਲ ਇਹਨਾਂ ਨੂੰ ਚੁੱਭ ਰਹੀ ਸੀ, ਇਹ ਗੱਲ ਇਹਨਾਂ ਨੂੰ ਖੜਕ ਰਹੀ ਸੀ। ਇਹ ਨਹੀਂ ਸੀ ਚਾਹੁੰਦੇ ਕਿ ਬਿਊਰੋਕ੍ਰੇਸੀ ਦੇ ਉੱਤੇ ਕਾਬਜ਼ ਹੋ ਜੇ, ਰਾਜ ਮਸ਼ੀਨਰੀ ਤੇ ਇਹਨਾਂ ਦਾ ਕਬਜ਼ਾ, ਕਿਰਤੀ ਲੋਕਾਂ ਦਾ ਕਬਜ਼ਾ। ਇਹ ਹੁਣ ਵੀ ਨਹੀਂ ਚਾਹੁੰਦੇ। ਇਸ ਕਰਕੇ ਜਿਹੜੀ ਅੰਸ਼ਕ ਬਚੀ ਹੈ ਸਰਕਾਰੀ ਅਦਾਰੇ ਵਿੱਦਿਆ ਦੇ, ਥੋੜੇ ਬਚੇ ਆ। ਜਿਵੇਂ ਹੁਣ ਸਾਥੀ ਗੱਲ ਕਰ ਰਿਹਾ ਸੀ, ਮੋਦੀ ਬਾਅਦ ਯੂਨੀਵਰਸਿਟੀ ਖੁੱਲੀ ਹੋਈ, ਜਿਹੜੀ ਆ ਯੂਨੀਵਰਸਿਟੀ Punjab University Chandigarh ਹੈ, ਇਹ ਆ ਪੰਜਾਬ ਦੀ ਦੂਜੀਆਂ ਯੂਨੀਵਰਸਿਟੀਆਂ ਨਾਲੋਂ ਇੱਕ ਵੱਖਰੀ ਹੋ ਵੱਖਰੀ ਕਿਸਮ ਹੈ। ਸਿਰਫ ਸੈਨੇਟ ਇਹਦੇ ਵਿੱਚ ਹੀ ਆ, ਸਿੰਡੀਕੇਟ ਵੀ ਇਹਦੇ ਵਿੱਚ ਹੀ ਹੈ, ਦੂਜੀਆਂ ਯੂਨੀਵਰਸਿਟੀਆਂ ਦੇ ਵਿੱਚ ਸੈਨੇਟ ਨਹੀਂ ਹੈ। ਇਹ ਪੁਰਾਣਾ ਬਣਿਆ ਹੋਇਆ, ਸੰਤਾਲੀ ਤੋਂ ਪਹਿਲਾਂ ਦਾ ਬਣਿਆ ਹੋਇਆ। ਇਹ ਇਹਨੂੰ ਜਦੋਂ ਦੀ ਇਹ ਸਰਕਾਰ ਦੀ ਨੀਅਤ ਬਦਲੀ ਹੈ, ਮੈਂ ਤੁਹਾਨੂੰ ਉੱਥੇ ਫਿਰ ਲੈ ਕੇ ਜਾਂਦਾ, ਉਦੋਂ ਤੋਂ ਇਹਨਾਂ ਨੇ ਇਹਦੀਆਂ ਸਹੂਲਤਾਂ ਕੱਟ ਕੇ ਜਮਹੂਰੀ ਦੀਆਂ, ਜਿੰਨੇ ਫੰਕਸ਼ਨ ਹੁੰਦੇ ਨੇ ਇੱਥੇ ਮਤਲਬ ਯੂਨੀਵਰਸਿਟੀ ਦੇ ਵਿੱਚ, ਉਹ ਫੰਕਸ਼ਨਾਂ ਦੇ ਵਿੱਚ ਲੋਕਾਂ ਦੀ ਨਾਮਾਤਰ ਸ਼ਮੂਲੀਅਤ ਹੁੰਦੀ ਹੈ। ਅਫਸਰਸ਼ਾਹੀ ਤੇ ਸਿਆਸੀ ਦਖਲਅੰਦਾਜ਼ੀ ਪੂਰਾ ਹੁੰਦਾ ਉੱਥੇ, ਸਹੂਲਤਾਂ ਉਹਨਾਂ ਨੂੰ ਉਹਨਾਂ ਦੀ ਦਖਲਅੰਦਾਜ਼ੀ ਨਹੀਂ ਕੀਤੀ ਜਾ ਰਹੀ। ਤੇ ਦੂਜੇ ਜਿਹੜੀਆਂ ਚੋਣਾਂ ਹੁੰਦੀਆਂ ਨੇ ਯੂਨੀਵਰਸਿਟੀ ਦੀਆਂ, ਉਹਦੇ ਵਿੱਚ ਵੀ ਰੱਜ ਕੇ ਭ੍ਰਿਸ਼ਟ ਸਿਆਸਤਦਾਨਾਂ ਦੀ ਦਖਲਅੰਦਾਜ਼ੀ ਰੱਜ ਕੇ ਹੁੰਦੀ।
ਸੋ ਬਿਲਕੁਲ ਤੁਸੀਂ ਦੇਖਿਆ ਕਿ ਜੋਗਿੰਦਰ ਸਿੰਘ ਉਗਰਾਹਾਂ ਜੋ ਕਿਸਾਨ ਆਗੂ ਨੇ, ਉਹਨਾਂ ਨੇ ਕਿਹਾ ਕਿ ਵਿਦਿਆਰਥੀਆਂ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਨੇ ਕਿਹਾ ਕਿ ਨੌਜਵਾਨ ਦੇਸ਼ ਦਾ ਭਵਿੱਖ ਹੈ, ਇਸ ਕਰਕੇ ਨੌਜਵਾਨ ਆਪਣੀਆਂ ਮੰਗਾਂ ਮੰਗਦੇ ਆ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਕੇਂਦਰੀਕਰਨ ਨਹੀਂ ਹੋਣ ਦਿੱਤਾ ਜਾਏਗਾ ਯੂਨੀਵਰਸਿਟੀਆਂ ਦਾ, ਖਾਸ ਕਰਕੇ ਪੰਜਾਬ ਦੀਆਂ ਯੂਨੀਵਰਸਿਟੀਆਂ ਦਾ ਭਗਵਾਕਰਨ ਨਹੀਂ ਹੋਣ ਦਿੱਤਾ ਜਾਏਗਾ। ਸੋ ਇਸ ਕਰਕੇ ਇਹ ਮੰਗਾਂ ਸਾਰੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਮੰਗਾਂ ਪੂਰੀਆਂ ਕਦੋਂ ਹੋਣੀਆਂ? ਕੀ ਲੱਗਦਾ ਕਿ ਕੇਂਦਰ ਜਲਦੀ ਮੰਗਾਂ ਪੂਰੀਆਂ ਕਰ ਦੇਵੇਗਾ ਤੇ ਧਰਨਾ ਜਿਹੜਾ ਉਹ ਸਮਾਪਤ ਹੋ ਜਾਏਗਾ? ਹੁਣ ਗੱਲ ਕਰਦੇ ਹਾਂ ਕਿ ਰੇਲਵੇ ਨੇ ਪੰਜਾਬ ਨੂੰ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਇੱਕ ਦੂਜਾ ਵੱਡਾ ਤੋਹਫ਼ਾ ਦਿੱਤਾ। ਇਸ ਤੋਂ ਪਹਿਲਾਂ ਦੀਵਾਲੀ ਦੇ ਆਸ-ਪਾਸ ਇੱਕ ਪੰਜਾਬ ਦੇ ਵਿੱਚ ਰਾਜਪੁਰਾ ਤੋਂ ਮੋਹਾਲੀ ਰੇਲਵੇ ਲਾਈਨ ਜਿਹੜੀ ਉਹਨੂੰ ਹਰੀ ਝੰਡੀ ਦੇ ਦਿੱਤੀ ਸੀ। ਸੋ ਹੁਣ ਪੰਜਾਬ ਦੀ ਹੀ ਖਾਸ ਕਰਕੇ ਬਾਰਡਰ ਏਰੀਏ ਦੀ ਸਰਹੱਦੀ ਇਲਾਕੇ ਦੇ ਵਿੱਚ ਪੱਟੀ ਤੋਂ ਫਿਰੋਜ਼ਪੁਰ ਲਗਭਗ ਪੱਚੀ ਕਿਲੋਮੀਟਰ ਦਾ ਇਹ ਜਿਹੜਾ ਟੋਟਲ ਟਰੈਕ ਹੋਏਗਾ। ਸੋ ਇਸ ਦੀ ਟੋਟਲ ਕੀਮਤ ਜਿਹੜਾ ਇਹਦੇ ਉੱਪਰ ਲਾਗਤ ਆਉਣੀ ਆ ਸੱਤ ਸੌ ਚੌਂਹਠ ਕਰੋੜ ਰੁਪਈਆ। ਸੋ ਇਹ ਵੀ ਅੱਜ ਜਿਹੜਾ ਉਹਨਾਂ ਨੇ ਦੱਸਿਆ, ਰਵਨੀਤ ਸਿੰਘ ਬਿੱਟੂ ਜਿਹੜੇ ਰੇਲਵੇ ਰਾਜ ਮੰਤਰੀ ਆ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਕਿਹਾ ਕਿ ਇਹ ਪੱਟੀ ਦੇ ਨੇੜੇ ਜੋ ਤਰਨਤਾਰਨ ਜ਼ਿਲ੍ਹਾ ਦੇ ਵਿੱਚ ਆਉਂਦੇ ਆ, ਘੜਿਆਲਾ ਪਿੰਡ ਹੈ, ਉੱਥੋਂ ਇਹ ਸ਼ੁਰੂ ਹੋਣਾ ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਪੇ ਪਿੰਡ ਆ ਮੱਲਾਂ ਵਾਲਾ ਖਾਸ, ਉੱਥੇ ਤੱਕ ਇਹ ਜਿਹੜਾ ਟਰੈਕ ਬਣਨਾ ਲਗਭਗ ਪੱਚੀ ਕਿਲੋਮੀਟਰ ਦੇ ਆਸ-ਪਾਸ ਟਰੈਕ ਹੈ। ਇਹਦੇ ਟੋਟਲ ਬਾਰਾਂ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਣੀ ਆ, ਅੱਠ ਪਿੰਡ ਤਰਨਤਾਰਨ ਦੇ ਤੇ ਚਾਰ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੇ ਆ। ਸੋ ਇਹਦੇ 'ਚ ਇੱਕ ਬ੍ਰਿਜ ਬਣੇਗਾ, ਕਿਉਂਕਿ ਇਹ ਖਾਸ ਕਰਕੇ ਮਾਝੇ ਤੇ ਮਾਲਵੇ ਨੂੰ ਜੋੜਨ ਵਾਲਾ ਇੱਕ ਵੱਡਾ ਟਰੈਕ ਹੋਏਗਾ। ਸੋ ਉਹਨਾਂ ਨੇ ਇਹ ਵੀ ਦੱਸਿਆ ਕਿ ਸਤਲੁਜ ਬਾਰਡਰ ਏਰੀਆ ਤੋਂ ਸਤਲੁਜ ਉੱਥੋਂ ਦੀ ਦਰਿਆ ਨਿਕਲਦਾ। ਸੋ ਸਤਲੁਜ ਦਰਿਆ ਦੇ ਉੱਪਰ ਇੱਕ ਵੱਡਾ ਜਿਹੜਾ ਬ੍ਰਿਜ ਬਣੇਗਾ, ਜਿਸ ਦੀ ਲਾਗਤ ਕਰੀਬ ਚਾਰ ਸੌ ਕਰੋੜ ਰੁਪਏ ਆ ਜਿਹੜੀ ਉਹਦੀ ਕੀਮਤ ਹੈ, ਉਹਦੇ ਉੱਪਰ ਜਿਹੜੀ ਲਾਗਤ ਆਉਣੀ ਆ। ਸੋ ਰਵਨੀਤ ਸਿੰਘ ਬਿੱਟੂ ਨੇ ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਨਾਲ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਵੀ ਇਸ ਟਾਈਮ ਵਧੇਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ।
ਰੇਲਵੇ ਇੱਕ ਐਸਾ ਮਾਧਿਅਮ ਆ ਅੱਜ ਜਿਹੜਾ ਸਸਤਾ, ਤੇਜ਼ ਤੇ ਸੇਫ ਸਭ ਤੋਂ ਜ਼ਰੂਰੀ ਆ। ਕਿਸੇ ਵੇਲੇ ਠੀਕ ਸੀ, ਪੰਜਾਬ ਦਾ ਵਰਗਾ ਨੈਟਵਰਕ, ਰੋਡ ਨੈਟਵਰਕ ਕਿਤੇ ਨਹੀਂਗਾ, ਪਰ ਉਹ ਚੀਜ਼ਾਂ ਤੋਂ ਬਾਅਦ ਅੱਜ ਬਹੁਤ ਜ਼ਰੂਰਤ ਹੋ ਗਈ ਵੀ ਰੇਲਵੇ ਨੂੰ ਦੁਬਾਰਾ, ਤੇ ਮੇਰੇ ਵਰਗੇ ਇੱਕ ਪੰਜਾਬ ਦੇ ਨੌਜਵਾਨ ਨੂੰ ਮੌਕਾ ਨਰਿੰਦਰ ਮੋਦੀ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਮੇਰੇ ਲੀਡਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਮੇਰੇ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਜੀ, ਜਿਨ੍ਹਾਂ ਦੀ ਮੈਂ ਸਮਝਦਾ ਪੰਜਾਬ ਲਈ ਕੋਈ ਕਿਸੇ ਕਿੰਤੂ ਪਰੰਤੂ ਨਹੀਂ, ਵੀ ਜੋ ਕਹੀਦਾ ਉਹ ਪੰਜਾਬ ਲਈ ਮਿਲ ਰਿਹਾ। ਤੇ ਮੈਂ ਥੋੜਾ ਜਿਹਾ ਜਲਦੀ ਇਹਦੇ ਲਾਈਨ ਬਾਰੇ ਸ਼ੁਰੂਆਤ ਜ਼ਰੂਰ ਕਰੂੰਗਾ, ਜਿਹੜੀ ਪੱਟੀ ਤੇ ਜਿਹੜੀ ਫਿਰੋਜ਼ਪੁਰ ਨੂੰ। ਹਾਂ, ਤੁਸੀਂ ਕਰੋ, ਸ਼ੁਰੂ ਕਰੋ। ਦੇਖੋ, ਇਹ ਤਕਰੀਬਨ ਸਭ ਤੋਂ ਪਹਿਲਾਂ, ਉਦੋਂ ਪਹਿਲਾਂ ਵੀ, ਪਰ ਦੋ ਹਜ਼ਾਰ ਅੱਠ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਚਿੱਠੀ ਲਾਲੂ ਪ੍ਰਸਾਦ ਯਾਦਵ ਜੀ ਉਦੋਂ ਮੰਤਰੀ ਸੀ, ਉਹਨਾਂ ਨੂੰ ਲਿਖੀ ਗਈ ਸੀ। ਉਹਦੇ ਬਾਰੇ ਮੈਂ ਡਿਟੇਲ ਤੁਹਾਨੂੰ ਦੱਸੂੰਗਾ। ਪਰ ਇਹ ਜਿਹੜਾ ਆਪਣਾ ਰੇਲ ਲਿੰਕ ਆ ਜਿਹੜਾ, ਇਹ ਅਸੀਂ ਇਹਦੀ ਤਿਆਰੀ ਕਰ ਲਈ ਸੀ, ਪਰ ਕਿਉਂਕਿ ਇਲੈਕਸ਼ਨ ਕੋਡ ਸੀਗਾ ਵੋਟਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ ਉਹ ਪੱਟੀ ਤਹਿਸੀਲ ਆ ਉਹ ਚ ਪੈਂਦੀ ਹੈ, ਇਸ ਕਰਕੇ ਅਸੀਂ ਅਨਾਉਂਸ ਨਹੀਂ ਕੀਤਾ ਸੀ ਤੇ ਅੱਜ ਵੋਟਾਂ ਤੋਂ ਬਾਅਦ ਇਹ ਅਨਾਉਂਸਮੈਂਟ ਸ਼ੁਰੂ ਕੀਤੀ ਆ। ਤੁਸੀਂ ਦੇਖਦੇ ਹੋ ਵੀ ਇਹ ਤਰਨਤਾਰਨ ਡਿਸਟ੍ਰਿਕਟ ਆ ਜਿਹੜਾ, ਇਹ ਅੰਮ੍ਰਿਤਸਰ ਸਾਹਿਬ ਤੱਕ, ਇੱਥੇ ਤੱਕ ਇਹ ਸਾਰੀ ਲਾਈਨ ਆ ਜਿਹੜੀ ਉਹ ਆਉਂਦੀ ਆ। ਆ ਜਿਹੜਾ ਘੜਿਆਲਾ ਜਿਹੜੀ ਜਗ੍ਹਾ ਏ, ਇੱਥੋਂ ਇਹ ਰੇਲ ਲਾਈਨ ਅਸੀਂ ਸ਼ੁਰੂ ਕਰਨੀ ਆ, ਜਿਹੜੇ ਕਿ ਸੱਤ ਸੌ ਚੌਂਹਠ ਕਰੋੜ, ਸੱਤ ਸੌ ਸੱਤ ਸੌ ਚੁਰੰਜਾ ਕਰੋੜ ਦੀ ਇਹ ਟੋਟਲ ਲੰਬਾਈ, ਮੈਂ ਪੱਚੀ ਕਿਲੋਮੀਟਰ ਕੁਛ ਆ ਜਿਹੜੀ ਉਹਦੇ ਬਾਰੇ, ਤੇ ਇਹ ਇੰਨਾ ਬਜਟ ਆ ਜਿਹੜਾ ਇਹਦੇ ਬਾਰੇ ਰੱਖਿਆ ਗਿਆ। ਤੇ ਇਹ ਸਿੱਧੀ ਜਾ ਕੇ ਉਰੇ ਇੱਥੇ ਥੱਲੇ ਜਾ ਕੇ ਜਿਹੜਾ ਕਿ ਸਾਡਾ ਜੀਰਾ ਜਿਹੜੀ ਆ ਉਹ ਸਾਡਾ ਬਲਾਕ ਪੈ ਜਾਏਗਾ ਤੇ ਜ਼ਿਲ੍ਹਾ ਫਿਰੋਜ਼ਪੁਰ ਮੱਲਾਂ ਵਾਲਾ ਖਾਸ। ਇਹ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ, ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਹਮੇਸ਼ਾ ਆਪਣੀ ਇਹ ਗੱਲ ਰਹੀ ਪੰਜਾਬ ਦੀ ਵੀ ਜੇ ਡਿਵੈਲਪਮੈਂਟ ਕਰਨੀ ਆ, ਤਰੱਕੀ ਕਰਨੀ ਆ, ਜਾਂ ਤਾਂ ਏਅਰਪੋਰਟ, ਏਅਰਪੋਰਟ ਵੀ ਪਰ ਜਹਾਜ਼ 'ਚ ਕੀ ਜਾ ਸਕਦਾ। ਸਭ ਤੋਂ ਸਸਤਾ ਜੇ ਤੁਸੀਂ ਕੋਈ ਵੀ ਨਿਰਯਾਤ ਕਰਨਾ, ਤੁਸੀਂ ਚੀਜ਼ ਆਪਣੀ ਭੇਜਣੀ ਆ, ਸਭ ਤੋਂ ਸਸਤੀ ਉਹ ਕਾਹ ਚ ਆ? ਉਹ ਸ਼ਿਪ ਚ ਆ। ਤੇ ਇਹ ਸ਼ਿਪ ਤੱਕ ਪਹੁੰਚਣਾ ਤੇ ਸੜਕਾਂ ਟਰੱਕਾਂ ਰਾਹੀਂ ਤਾਂ ਬਹੁਤ ਥੋੜਾ ਥੋੜਾ ਮਾਲ ਜਾ ਸਕਦਾ, ਤੇ ਇਹ ਟ੍ਰੇਨ ਰਾਹੀਂ ਜੇ ਅਸੀਂ ਇਹ ਗੁੜਗਾਉਂ ਜਾਂ ਅਸੀਂ ਫਰੀਦਾਬਾਦ ਤੋਂ ਵਧੀਆ ਸ਼ਹਿਰ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਹਮੇਸ਼ਾ ਕਿਹਾ ਜਾਂਦਾ ਵੀ ਉਧਰ ਬਾਰਡਰ ਨਹੀਂ ਖੁੱਲ ਰਹੇ, ਇਸ ਕਰਕੇ ਦਿੱਕਤ ਆ, ਪਰ ਆਹ ਸਿੱਧੀ ਹੁਣ ਲਾਈਨ, ਇਹ ਕੱਲਾ ਇਹ ਨਹੀਂਗਾ, ਇਹ ਲਾਈਨ ਜਿੱਥੇ ਮਾਝੇ ਨੇ ਮਾਲਵੇ ਨਾਲ ਜੁੜਨਾ, ਮਾਝੇ ਨੇ ਮਾਲਵੇ ਨਾਲ ਜੁੜਨਾ, ਉਦੋਂ ਬਾਅਦ ਸਿੱਧਾ ਸਾਡੇ ਜਿਹੜੇ ਪੋਰਟ ਨੇ ਉਹਦੇ ਨਾਲ ਜਾ ਕੇ ਇਹ ਲਾਈਨ ਜੁੜੂਗੀ। ਇੱਥੋਂ ਸਿੱਧਾ ਨਿਰਯਾਤ ਲਈ ਸਮਾਨ ਉੱਥੇ ਜਾਏਗਾ, ਉੱਥੋਂ ਆਏਗਾ। ਇਹ ਐਡੀ ਵੱਡੀ ਦੂਜੀ ਸਾਡੇ ਬਾਰਡਰ ਦੇ ਡਿਸਟ੍ਰਿਕਟ ਨੇ ਦੋਨੋਂ। ਹਮੇਸ਼ਾ ਜਦੋਂ ਵੀ ਦੇਸ਼ ਤੇ ਕੋਈ ਖਤਰਾ ਪੈਂਦਾ, ਭੀੜ ਪੈਂਦੀ ਆ, ਤਾਂ ਸਭ ਤੋਂ ਵੱਧ ਬਾਰਡਰ ਨੂੰ ਜਦੋਂ ਸਾਡੀ ਫੌਜ ਦੀ ਮੂਵਮੈਂਟ ਹੋਣੀ ਆ, ਹੋਰ ਚੀਜ਼ਾਂ ਦੀ ਹੋਣੀ ਆ, ਤੇ ਉਹਦੇ ਲਈ ਇਹ ਲਾਈਨ ਆ ਜਿਹੜੀ ਨਾਲ ਦੀ ਨਾਲ ਸਾਨੂੰ ਕੋਈ ਇਸ਼ੂ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਲਾਈਨ ਤਾਂ ਜਾਂਦੀ ਉਹ ਜਾਂਦੀ ਹੈ ਜਿਹੜੀ ਸਿੱਧੀ ਆਪਣੀ ਜਲੰਧਰੋਂ ਅੰਮ੍ਰਿਤਸਰ ਹੋ ਕੇ, ਇਹ ਦੂਜੀ ਲਾਈਨ ਓਡੀ ਵੱਡੀ ਹੀ ਲਾਈਨ ਆ ਜਿਹੜੀ ਇਹ ਲਾਈਨ ਬਣੇਗੀ ਜਿਹੜੀ ਫਿਰੋਜ਼ਪੁਰ ਤੱਕ ਸਿੱਧੀ, ਉਦੋਂ ਬਾਅਦ ਰਾਜਸਥਾਨ ਤੋਂ ਗੁਜਰਾਤ ਕਾਂਡਲਾ ਪੋਰਟ ਆ, ਹੋਰ ਵੱਡੇ ਵੱਡੇ ਪੋਰਟ ਨੇ, ਐਂ ਹੀ ਮਹਾਰਾਸ਼ਟਰ ਦੇ ਪੋਰਟ ਨੇ, ਜਿੱਥੇ ਜਾ ਕੇ ਇਹ ਸਾਨੂੰ ਫਾਇਦਾ ਹੋਣਾ ਸਭ ਤੋਂ ਵੱਡਾ।
ਸੋ ਬਿਲਕੁਲ ਆਪਾਂ ਸੁਣਿਆ ਕਿ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਹ ਕੋਈ ਨਵੀਂ ਗੱਲ ਨਹੀਂ, ਇਹ ਕੋਈ ਨਵਾਂ ਜਿਹੜਾ ਟਰੈਕ ਨਹੀਂ ਬਣਾਇਆ ਜਾਂ ਕਿਸੇ ਨੂੰ ਕੋਈ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇਹ ਰੇਲਵੇ ਟਰੈਕ ਦੇ ਲਈ ਸਾਬਕਾ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਚਿੱਠੀ ਲਿਖੀ ਸੀ।
ਕੈਪਟਨ ਅਮਰਿੰਦਰ ਸਿੰਘ ਨੇ ਵੀ ਚਿੱਠੀ ਲਿਖੀ ਸੀ, ਮੌਂਟੇਕ ਸਿੰਘ ਆਹਲੂਵਾਲੀਆ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਔਰ ਸਮੇਂ-ਸਮੇਂ ਤੇ ਖਾਸ ਕਰਕੇ ਸਰਹੱਦੀ ਇਲਾਕਿਆਂ ਨਾਲ ਸੰਬੰਧਿਤ ਜਿਹੜੇ ਮੈਂਬਰ ਪਾਰਲੀਮੈਂਟ ਹੈ ਜਾਂ ਜਿਹੜੇ ਪਵਨ ਬੰਸਲ ਰੇਲਵੇ ਮੰਤਰੀ ਰਹੇ ਨੇ, ਉਹਨਾਂ ਨੇ ਵੀ ਇੱਕ ਵਾਰ ਇਸ ਤੇ ਕੋਸ਼ਿਸ਼ ਕੀਤੀ ਪਰ ਅਸਫਲ ਰਹੇ। ਸੋ ਹੁਣ ਕੇਂਦਰ ਸਰਕਾਰ ਨੇ ਇੱਕ ਤੋਹਫਾ ਦਿੱਤਾ, ਇਹਨਾਂ ਦੀ ਮੰਗ ਪੂਰੀ ਹੋਈ ਹੈ। ਸੋ ਇਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੀ ਜ਼ਮੀਨ ਹੈ ਅਕਵਾਇਰ ਕਰਨੀ ਉਹ ਪੰਜਾਬ ਸਰਕਾਰ ਨੇ ਆ, ਪਰ ਉਹਦੇ ਤੇ ਜਿੰਨੀ ਲਾਗਤ ਆਉਣੀ ਆ, ਜਿੰਨਾ ਪੈਸਾ ਦੇਣਾ, ਜਿੰਨਾ ਖਰਚਾ ਆਉਣਾ, ਉਹ ਸਾਰਾ ਕੇਂਦਰ ਸਰਕਾਰ ਦੇਊਗੀ। ਸਿਰਫ ਇਸ ਕਰਕੇ ਉਹਨਾਂ ਨੇ ਕਿਹਾ ਕਿ ਪੈਸਾ ਕੇਂਦਰ ਦਾ ਤੇ ਪੰਜਾਬ ਸਰਕਾਰ ਜਲਦੀ ਤੋਂ ਜਲਦੀ, ਜਿੰਨੀ ਜਲਦੀ ਇਹ ਜ਼ਮੀਨ ਅਕਵਾਇਰ ਕਰਕੇ ਦੇਵੇਗੀ, ਉਨੀ ਜਲਦੀ ਹੀ ਜਿਹੜਾ ਰੇਲਵੇ ਟਰੈਕ ਬਣਨਾ ਸ਼ੁਰੂ ਹੋ ਜਾਏਗਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.